Preview.
ਸਾਡੇ ਭੈਣ ਜੀ ਅਰਦਾਸ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚੋਲੇ ਦੇ ਦਰਸ਼ਨਾਂ ਨੂੰ ਜਾਂਦੀਆਂ ਸੰਗਤਾਂ ਦੇ ਮੇਲੇ ਦੇ ਸਬੰਧ ਵਿੱਚ ਜੋ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਪੜਾਅ ਦਰ ਪੜਾਅ ਨਗਰ ਕੀਰਤਨ ਕੀੜੀ ਵੱਲੋਂ ਇੱਥੇ ਸ਼ਰਦਾਈਆਂ ਦੇ ਲੰਗਰ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੋਮਣੀ ਜਰਨੈਲ ਹਰੀ ਸਿੰਘ ਨਲੂਆ ਮਿਸਲ ਉਹਨਾਂ ਵੱਲੋਂ ਗੁਰੂ ਦੀਆਂ ਸੰਗਤਾਂ ਨਾਲ ਮਿਲ ਕੇ ਸ਼ਰਦਾਈਆਂ ਦੀ, ਰਗੜਿਆਂ ਦੀ ਇੱਥੇ ਸੇਵਾ ਚੱਲਣ ਡਈ ਹੈ। ਸੋ ਸਰਬੱਤ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਥੇ ਹਰ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਐਰਕਾਂ ਵੀ ਇੱਥੇ ਆਪਣਾ ਸ਼ਹੀਦੀ ਪਹਿਰੇ ਵੀ ਆ, ਦੂਜੀਆਂ ਸ਼ਰਦਾਈਆਂ ਦੇ ਲੰਗਰ ਵੀ ਚੱਲਣ ਡਏ ਆ। ਹਰ ਸਾਲ ਦੀ ਤਰ੍ਹਾਂ ਸੰਗਤਾਂ ਇੱਥੇ ਜਲ ਪਾਣੀ ਛਕ ਕੇ ਜਾਂਦੀਆਂ ਹਨ। ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਵਿਰਸੇ ਨਾਲ ਜੁੜਨ, ਨਸ਼ਿਆਂ ਤੋਂ ਬਚਣ, ਸਾਬਤ ਸੂਰਤ ਗੁਰੂ ਵਾਲੇ ਬਣਨ, ਮਹਾਰਾਜ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਵਿਰਸੇ ਨੂੰ ਸੰਭਾਲਣ।
ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਵਿੱਤਰ ਚੋਲਾ, ਜੋ ਕਿ 3 ਮਾਰਚ 1740 ਈਸਵੀ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਪੀੜ੍ਹੀ ਬਾਬਾ ਕਾਬਲੀ ਮੱਲ ਜੀ ਡੇਰਾ ਬਾਬਾ ਨਾਨਕ ਵਿਖੇ ਲੈ ਕੇ ਆਏ। ਉਸ ਜੋ ਕਿ ਅੱਜ ਕੱਲ੍ਹ ਬੇਦੀ ਦਰਬਾਰ ਦੇ ਕੋਲ ਸੁਸ਼ੋਭਿਤ ਹੈ, ਉਹਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਹਰ ਸਾਲ ਨਗਰ ਖਡਿਆਲਾ ਸੈਣੀਆਂ ਦੀਆਂ ਸੰਗਤਾਂ ਸੰਗਤੀ ਰੂਪ ਦੇ ਵਿੱਚ ਇਕੱਤਰਿਤ ਹੋ ਕੇ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਅਰਦਾਸ ਬੇਨਤੀਆਂ ਕਰਕੇ 4 ਦਿਨ ਦੀ ਪੈਦਲ ਯਾਤਰਾ ਆਰੰਭ ਕਰਦੀਆਂ। ਪਹਿਲੇ ਦਿਨ ਦੀ ਯਾਤਰਾ ਪਿੰਡ ਕੋਟਲੀ ਜੰਡ ਵਿਖੇ ਰਾਤ 10-11 ਵਜੇ ਪਹੁੰਚੇ ਸਾਂ। ਸਵੇਰੇ ਅੰਮ੍ਰਿਤ ਵੇਲੇ ਅਰਦਾਸ ਕਰਕੇ ਦੂਜੇ ਦਿਨ ਦਾ ਪੜਾਅ ਸ਼ੁਰੂ ਕੀਤਾ ਤੇ ਅੱਜ ਸੰਗਤਾਂ ਨੇ ਰਾਤ 11 ਵਜੇ ਹਰਚੋਵਾਲ ਪਹੁੰਚਣਾ। ਦੂਜੇ ਦਿਨ ਤੜਕੇ ਤੀਜੇ ਦਿਨ ਸੰਗਤਾਂ ਨੇ ਸਵੇਰੇ 2 ਵਜੇ ਪਿੰਡ ਹਰਚੋਵਾਲ ਤੋਂ ਅਰਦਾਸ ਬੇਨਤੀ ਕਰਕੇ ਘੁੰਮਣ ਕਲਾਂ ਲਈ ਚਾਲੇ ਪਾਣੇ ਤੇ 23 ਘੰਟੇ ਦਾ ਲੰਮਾ ਯਾਤਰਾ ਕਰਕੇ ਘੁੰਮਣ ਕਲਾਂ ਪਹੁੰਚਣਾ। ਉੱਥੋਂ ਸਵੇਰੇ 5 ਵਜੇ ਅਰਦਾਸ ਬੇਨਤੀ ਕਰਕੇ ਸੰਗਤਾਂ ਨੇ ਡੇਰਾ ਬਾਬਾ ਨਾਨਕ ਨੂੰ ਚਾਲੇ ਪਾਉਣੇ ਆ। ਤੇ ਚੌਥੇ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਸੰਗਤਾਂ ਨੇ ਨਿਹਾਲ ਨਿਹਾਲ ਹੋਣਾ। ਇਸ ਸੰਗ ਦੇ ਵਿੱਚ ਜੋ ਵੀ ਸੰਗਤਾਂ ਇੱਕ ਮਨ ਇੱਕ ਚਿੱਤ ਹੋ ਕੇ ਮੰਨਤਾਂ ਮੰਗਦੀਆਂ ਹਨ, ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀਆਂ ਝੋਲੀਆਂ ਭਰ ਦਿੰਦਾ। ਸਾਧ ਸੰਗਤ ਜੀ, ਇਸ ਦੇ ਦਰ ਤੋਂ ਕੋਈ ਅੱਜ ਤੱਕ ਖਾਲੀ ਨਹੀਂ ਗਿਆ। ਵਿੱਚ ਸੰਗਤ ਹਰ ਪ੍ਰਭ ਫਤਿਹ ਜੀ। ਦਾਸ ਸਮੁੱਚੀਆਂ ਸੰਗਤਾਂ ਨੂੰ ਇਸ ਜੋੜ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜਿੱਥੇ ਦਿੰਦਾ, ਉੱਥੇ ਸਮੁੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦਿੰਦਾ। ਨੌਜਵਾਨ ਪੀੜ੍ਹੀ ਨੂੰ ਹੁੱਲੜਬਾਜ਼ੀ ਤੋਂ ਗੁਰੇਜ਼ ਕਰਨ, ਨਸ਼ਿਆਂ ਤੋਂ ਗੁਰੇਜ਼ ਕਰਨ ਦੀ ਅਪੀਲ ਕਰਦਾ। ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨੀ ਅੰਦੋਲਨ ਦੀ ਸਫਲਤਾ ਲਈ ਦਾਸ ਹਰ ਸਟੇਜ ਦੇ ਉੱਤੇ ਅਰਦਾਸ ਬੇਨਤੀ ਕਰਦਾ ਜਾਵੇਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।